ਗੁਰੂ ਜੀ ਦੀ ਹਜ਼ੂਰੀ ਅੰਦਰ ਸਜੀ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਕਈ ਵਾਰੀ ਨਾ ਸਾਨੂੰ ਹੰਕਾਰ ਹੋ ਜਾਂਦਾ ਤੇ ਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਣ ਲਈ, ਪ੍ਰੇਰਨਾ ਦੇਣ ਲਈ ਮਹਾਰਾਜ ਚੋਜ ਕਰਦੇ ਹੁੰਦੇ ਆ। ਤਾਂ ਆਓ ਐਸਾ ਹੀ ਇੱਕ ਚੋਜ ਕਲਗੀਧਰ ਪਾਤਸ਼ਾਹ ਜੀ ਦਾ ਜਾਣੀਏ। ਜਦੋਂ ਇੱਕ ਸਿੱਖ ਨੂੰ ਹੰਕਾਰ ਹੋ ਗਿਆ ਸੀ ਤੇ ਮਹਾਰਾਜ ਜੀ ਨੇ ਉਹਦਾ ਮਾਣ ਤੋੜਨ ਵਾਸਤੇ ਕੀ ਕੌਤਕ ਵਰਤਾਇਆ। ਅਸਲ ਦੇ ਵਿੱਚ ਇੱਕ ਦਿਨ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਦਸ਼ਮੇਸ਼ ਪਿਤਾ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਦੇ ਕਿਲ੍ਹੇ ਨੂੰ ਛੱਡਣ ਤੋਂ ਬਾਅਦ ਸਤਿਗੁਰੂ ਮਹਾਰਾਜ ਦੀਵਾਨ ਵਿੱਚ ਬੈਠੇ ਹੋਏ ਚਰਚਾ ਕਰ ਰਹੇ ਆ, ਗੱਲਾਂ ਕਰ ਰਹੇ ਨੇ ਕੁਝ ਗੁਰੂ ਕੇ ਸਿੰਘ ਸਿੱਖ ਕਿ ਉੱਥੋਂ ਦੇ ਹਾਲਾਤਾਂ ਦੇ ਹੋਣ ਦਾ ਕਾਰਨ ਕੀ ਸੀਗਾ। ਉਸੇ ਵੇਲੇ ਭਾਈ ਡੱਲੇ ਨੇ ਕਿਹਾ, ਮਹਾਰਾਜ ਮੈਨੂੰ ਪਤਾ ਨਾ ਲੱਗਾ, ਜੇ ਕਿਤੇ ਪਤਾ ਲੱਗ ਜਾਂਦਾ ਨਾ, ਮੈਂ ਆਪਣੇ 1000 ਬਰਾੜ ਬਹਾਦਰਾਂ ਨੂੰ ਨਾਲ ਲੈ ਕੇ ਮੁਗਲਾਂ ਦੇ ਨਾਲ ਯੁੱਧ ਕਰਦਾ। ਮੇਰੇ ਕੋਲ ਜਿਹੜੇ ਇਹ ਵੀਰ ਬਹਾਦਰ ਹਨ, ਇਹ ਮੌਤ ਕੋਲੋਂ ਨਹੀਂ ਡਰਦੇ ਮਹਾਰਾਜ, ਇਹ ਸੂਰਮੇ ਐਸੇ ਆ, ਇਹ ਤਾਂ ਦੁਸ਼ਮਣਾਂ ਦਾ ਲਹੂ ਪੀਂਦੇ ਹੋਏ ਨਹੀਂ ਥੱਕਦੇ। ਅਨੰਦਪੁਰ ਸਾਹਿਬ ਹੀ ਆਪ ਜੀ ਨੂੰ ਛੱਡਣਾ ਨਾ ਪੈਂਦਾ, ਨਾ ਹੀ ਚੌਹਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ। ਮੈਨੂੰ ਕੀ ਪਤਾ ਲੱਗਣਾ ਸੀ, ਮਾਲਵੇ ਦੇ ਕਿਸੇ ਵੀ ਜਵਾਨ ਨੂੰ ਕੋਈ ਸੁਨੇਹਾ ਨਹੀਂ ਮਿਲਿਆ। ਇਸ ਤਰ੍ਹਾਂ ਭਾਈ ਡੱਲੇ ਨੇ ਆਪਣੇ ਸ਼ਬਦ ਮਹਾਰਾਜ ਤੇ ਸਿੰਘਾਂ ਦੇ ਅੱਗੇ ਰੱਖਿਆ। ਫਿਰ ਕਹਿਣ ਲੱਗਾ, ਮਹਾਰਾਜ ਸਾਨੂੰ ਪਤਾ ਲੱਗਦਾ ਨਾ ਕਿਧਰੇ, ਅਸੀਂ ਮੁਗਲ ਰਾਜ ਹੀ ਖਤਮ ਕਰ ਦਿੰਦੇ। ਮੇਰੇ ਆਦਮੀ ਐਸੇ ਸੂਰਮੇ ਆ ਜਿਹੜੇ ਘੋੜਿਆਂ ਸਮੇਤ ਹੀ ਦੁਸ਼ਮਣਾਂ ਨੂੰ ਚੁੱਕ ਕੇ ਲੈ ਜਾਂਦੇ ਆ। ਵਾਹ ਵਾਹ ਰੰਗ ਕਰਤਾਰ ਦੇ, ਪਰ ਅਫਸੋਸ ਜ਼ਰੂਰ ਹੈ। ਇਸ ਤਰ੍ਹਾਂ ਆਖਿਆ ਵੀ ਇਹ ਭਾਵੇਂ ਰੰਗ ਕਰਤਾਰ ਦਾ ਹੀ ਆ, ਹੋਇਆ ਪ੍ਰਭੂ ਦੇ ਹੁਕਮ 'ਚ ਹੀ ਆ, ਪਰ ਜੇ ਕਿਧਰੇ ਮੈਨੂੰ ਪਤਾ ਲੱਗ ਜਾਂਦਾ ਨਾ ਤੇ ਮੈਂ ਦੁਸ਼ਮਣ ਦੀ ਫੌਜ ਨੂੰ ਘੋੜਿਆਂ ਸਮੇਤ ਚੁੱਕ ਕੇ ਲੈ ਜਾਣਾ ਸੀਗਾ। ਮੇਰੇ ਕੋਲ ਐਸੇ ਵੀਰ ਬਹਾਦਰ ਯੋਧੇ ਆ। ਭਾਈ ਡੱਲਾ ਜੀ ਨੇ ਕਿਹਾ ਤਾਂ ਗੁਰੂ ਸਾਹਿਬ ਦੇ ਪਿਆਰ ਵਿੱਚ ਹੀ ਸੀਗਾ, ਪਰ ਵਿੱਚ haume ਆ ਗਈ, ਮੈਂ ਆ ਗਈ ਗੁਰਸਿੱਖ ਪਿਆਰਿਓ ਉੱਥੇ। ਇਹੀ ਗੱਲ ਨੂੰ ਆਪਾਂ ਅੱਜ ਸਮਝਣਾ ਵਾ। ਫਿਰ ਕਹਿਣ ਲੱਗਾ, ਮਹਾਰਾਜ ਇੱਕ ਵਾਰੀ ਤਾਂ ਮੈਨੂੰ ਜ਼ਰੂਰ ਦੱਸ ਦਿੰਦੇ ਕਿ ਆਪ ਜੀ ਨਾਲ ਇਸ ਤਰ੍ਹਾਂ ਹੋ ਰਹੀ ਆ, ਮੈਂ ਉੱਥੇ ਪਹੁੰਚ ਜਾਂਦਾ। ਭਾਈ ਡੱਲੇ ਦੀ ਜ਼ਬਾਨੋਂ ਐਸੀਆਂ ਗੱਲਾਂ ਸੁਣ ਕੇ ਸਤਿਗੁਰੂ ਮਹਾਰਾਜ ਮੁਸਕਰਾਏ। ਮੁਸਕਰਾਉਂਦਿਆਂ ਹੋਇਆਂ ਮਹਾਰਾਜ ਨੇ ਬਚਨ ਕੀਤੇ, ਕਿਹਾ, ਭਾਈ ਡੱਲਿਆ ਅਜੇ ਤਾਂ ਕਈ ਐਸੇ ਮੌਕੇ ਆਉਣੇ ਆ, ਉਦੋਂ ਫਿਰ ਤੇਰੇ ਬੈਰਾੜ ਸੂਰਮਿਆਂ ਨੂੰ ਵੀ ਦੇਖ ਲਵਾਂਗੇ, ਜਿਹੜੇ ਤੂੰ ਕਹਿੰਦਾ ਬੜੇ ਵੀਰ ਬਹਾਦਰ ਆ, ਜੁਝਾਰੂ ਆ। ਬਹੁਤ ਮੌਕੇ ਆਉਣਗੇ, ਇਹਨਾਂ ਦੀ ਬਹਾਦਰੀ ਦੀ ਪ੍ਰੀਖਿਆ ਕੀਤੀ ਜਾਵੇਗੀ। ਚਿੰਤਾ ਨਾ ਕਰ, ਜੀਵਨ ਦੇ ਵਿੱਚ ਬੰਦੇ ਦੇ ਸੰਘਰਸ਼ ਬਹੁਤ ਹੁੰਦਾ।
ਵਾਹਿਗੁਰੂ ਕਿਰਪਾ ਕਰੇ। ਇਸ ਤਰ੍ਹਾਂ ਮਹਾਰਾਜ ਨੇ ਆਖਿਆ, ਸਾਰਿਆਂ ਨੂੰ ਸਮੱਤ ਦੇਵੇ, ਉਹ ਸਬੱਬ ਬਣਾਉਣ ਵਾਲਾ ਹੈ ਵਾਹਿਗੁਰੂ। ਹੋਣੀ ਕਰਤਾਰ ਦੀ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਜੀ ਦੇ ਬਚਨ ਕਿਸ ਤਰ੍ਹਾਂ ਖਾਲੀ ਜਾ ਸਕਦੇ ਆ। ਇੱਕ ਦਿਨ ਕੀ ਹੋਇਆ, ਇੱਕ ਕਾਰੀਗਰ ਲੱਕੜ ਦੀ ਨਵੀਂ ਕਿਸਮ ਦੀ ਬੰਦੂਕ ਬਣਾ ਕੇ ਲਿਆਇਆ ਤੇ ਉਹ ਬੰਦੂਕ ਮਹਾਰਾਜ ਸੱਚੇ ਪਾਤਸ਼ਾਹ ਦਸ਼ਮੇਸ਼ ਪਿਤਾ ਜੀ ਨੂੰ ਉਹਨੇ ਭੇਟ ਕੀਤੀ ਆ। ਉਹਨੇ ਬਹੁਤ ਤਸੱਲੀ ਵੀ ਦਵਾਈ ਕਿ ਬੰਦੂਕ ਬਹੁਤ ਹੀ ਸ਼ਾਨ ਦੇ ਨਾਲ ਚੱਲਣ ਵਾਲੀ ਹੈ। ਉਹ ਬੰਦੂਕ ਨੂੰ ਦੇਖ ਕੇ ਸਤਿਗੁਰੂ ਮਹਾਰਾਜ ਨੂੰ ਸੁੱਝਿਆ, ਕਿਉਂ ਨਾ ਅੱਜ ਭਾਈ ਡੱਲੇ ਦਾ ਸਿਦਕ ਦੇਖਿਆ ਜਾਵੇ। ਫੇਰ ਮਹਾਰਾਜ ਜੀ ਨੇ ਆਖਿਆ, ਬਚਨ ਕੀਤਾ, ਝੱਟ ਹੀ ਭਾਈ ਡੱਲੇ ਜੀ ਨੂੰ ਬੁਲਾ ਕੇ ਲਿਆਓ। ਇੱਕ ਸਿੰਘ ਨੂੰ ਭੇਜਿਆ, ਸੱਦਿਆ। ਕਹਿਣ ਲੱਗੇ, ਭਾਈ ਡੱਲਿਆ, ਉਸ ਦਿਨ ਤੂੰ ਆਖਦਾ ਸੀ ਤੇਰੇ ਨੌਜਵਾਨ ਬਹੁਤ ਨੇ, ਵੀਰ ਬਹਾਦਰ ਨੇ, ਮੌਤ ਕੋਲੋਂ ਨਹੀਂ ਡਰਦੇ, ਕਿੱਥੇ ਹਨ? ਕਹਿਣ ਲੱਗਾ, ਹਾਜ਼ਰ ਹਨ ਮਹਾਰਾਜ। ਭਾਈ ਡੱਲੇ ਨੇ ਉੱਤਰ ਦਿੱਤਾ। ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਨੇੜੇ ਹੋ ਕੇ ਬੈਠ ਗਿਆ। ਕਹਿਣ ਲੱਗਾ, ਜੀ ਕਿੱਧਰ ਜਾਣਾ ਹੈ? ਕਿਤੇ ਕੋਈ ਦੁਸ਼ਮਣ ਚੜ੍ਹਾਈ ਕਰਕੇ ਆਇਆ? ਉਹਨੂੰ ਲੱਗਾ ਵੀ ਕਿਸੇ ਦੁਸ਼ਮਣ ਨੇ ਹਮਲਾ ਕਰਤਾ ਹੋਊਗਾ, ਤਾਂ ਹੀ ਮਹਾਰਾਜ ਨੇ ਮੈਨੂੰ ਬੁਲਾਇਆ। ਸਤਿਗੁਰੂ ਮਹਾਰਾਜ ਕਹਿੰਦੇ, ਨਹੀਂ, ਇਹ ਲੜਾਈ ਦਾ ਵੇਲਾ ਨਹੀਂ, ਨਾ ਹੀ ਆਪਾਂ ਕਿਤੇ ਚੜ੍ਹਾਈ ਕਰਨੀ ਹੈ। ਆਹ ਦੇਖੋ, ਆਹ ਬੰਦੂਕ ਕਾਰੀਗਰ ਲਿਆਇਆ ਹੈ, ਇਹ ਇਸ ਬੰਦੂਕ ਦਾ ਬਹੁਤ ਜਸ ਕਰਦਾ ਹੈ। ਅਸਾਂ ਦੀ ਇੱਛਾ ਹੈ ਇਹਨੂੰ ਦੇਖੀਏ ਕਿ ਨਿਸ਼ਾਨਾ ਵੀ ਚੰਗਾ ਲੈਂਦੀ ਆ ਜਾਂ ਨਹੀਂ। ਫਿਰ ਮਹਾਰਾਜ ਕੀ ਹੁਕਮ? ਭਾਈ ਡੱਲਾ ਜੀ ਕਹਿਣ ਲੱਗੇ। ਮਹਾਰਾਜ ਕਹਿੰਦੇ, ਇਉਂ ਕਰੋ, ਆਪਣੇ ਬਰਾੜ ਨੌਜਵਾਨਾਂ ਦੇ ਵਿੱਚੋਂ ਕੋਈ ਨੌਜਵਾਨ ਸੱਦੋ, ਜਿਹਨੂੰ ਦੂਰ ਖੜਾ ਕੇ ਅਸੀਂ ਇਹ ਬੰਦੂਕ ਨੂੰ ਚਲਾਈਏ ਤੇ ਉਹਦਾ ਨਿਸ਼ਾਨਾ ਲਾਈਏ, ਇਹ ਵੀ ਦੇਖੀਏ ਕਿ ਇਹਦੀ ਗੋਲੀ ਦੇ ਨਾਲ ਕੋਈ ਮਰਦਾ ਹੈ ਜਾਂ ਨਹੀਂ। ਜੇ ਬੰਦੂਕ ਦੀ ਪਹਿਲੀ ਗੋਲੀ ਦੇ ਨਾਲ ਹੀ ਕੋਈ ਮਰ ਜਾਵੇਗਾ, ਫਿਰ ਸਮਝ ਲਵਾਂਗੇ ਠੀਕ, ਨਹੀਂ ਤਾਂ ਨਿਕੰਮੀ ਜਾਣਾਂਗੇ। ਇਹ ਤਾਂ ਜੀ ਹਥਿਆਰ ਦੀ ਪਰਖ ਕੀਤੇ ਬਿਨਾਂ ਇਹਨੂੰ ਰੱਖਣਾ ਕੋਲ ਠੀਕ ਨਹੀਂ ਹੁੰਦਾ। ਜੰਗ ਦੇ ਮੈਦਾਨ ਦੇ ਵਿੱਚ ਕਿਤੇ ਸਮਾਂ ਆਉਣ ਤੇ ਧੋਖਾ ਹੀ ਨਾ ਦੇ ਦੇਵੇ। ਸਤਿਗੁਰੂ ਮਹਾਰਾਜ ਜੀ ਦੇ ਜ਼ਬਾਨੋਂ ਇਹ ਬਚਨ ਸੁਣ ਕੇ ਡੱਲੇ ਦੇ ਸਿਰ ਉੱਤੇ ਪਹਾੜ ਆ ਗਿਆ, ਚੁੱਪ ਹੋ ਗਿਆ। ਭਾਵ ਗੁਰਮੁਖ ਪਿਆਰਿਓ, ਕਿਉਂਕਿ ਗੱਲਾਂ ਕਰਨੀਆਂ ਸੌਖੀਆਂ ਨੇ, ਪਰ ਜਦੋਂ ਕਰਮ ਦੀ ਗੱਲ ਆਉਂਦੀ ਆ ਉਦੋਂ ਬੰਦਾ ਡੋਲ ਜਾਂਦਾ। ਉਹ ਸਤਿਗੁਰੂ ਮਹਾਰਾਜ ਜੀ ਦੇ ਪਾਸੋਂ ਡਰਦਾ ਸੀ। ਡਰ ਦੇ ਕਾਰਨ ਉਹਨੇ ਚੁੱਪ ਰਹਿਣਾ ਚੰਗਾ ਸਮਝਿਆ ਤੇ ਫਿਰ ਚੁੱਪ ਹੋ ਕੇ ਇੱਕਦਮ ਕਹਿਣ ਲੱਗਾ ਸ਼ਰਮਸਾਰ ਹੋ ਕੇ ਵੀ ਮੈਂ ਪਹਿਲਾਂ ਡੀਂਗਾਂ ਬੜੀਆਂ ਮਾਰ ਚੁੱਕਿਆ ਦਰਬਾਰ ਵਿੱਚ, ਵੀ ਮੇਰੇ ਵੀਰ ਬਹਾਦਰ ਐਸੇ ਯੋਧੇ ਨੇ। ਫਿਰ ਚੁੱਪ ਨੂੰ ਤੋੜ ਕੇ ਬੋਲਦਾ ਹੈ, ਕਹਿੰਦਾ ਜੀ ਹੁਣੇ ਸੱਦਦਾ ਹਾਂ। ਆਪਣੀ ਹਵੇਲੀ 'ਚ ਗਿਆ, ਸਾਰੇ ਬਰਾੜ ਨੌਜਵਾਨਾਂ ਨੂੰ ਆਖਿਆ, ਕੋਈ ਜਵਾਨ ਅੱਗੇ ਆਵੇ ਜੋ ਮੇਰੇ ਤੇ ਸਤਿਗੁਰੂ ਮਹਾਰਾਜ ਜੀ ਦੇ ਹੁਕਮ ਨਾਲ ਮਰਨਾ ਚਾਹੁੰਦਾ ਹੋਵੇ।
ਗੋਲੀ ਦੀ ਨਿਸ਼ਾਨਾ ਜਿਹੜਾ ਹੈ ਉਹਦੇ ਤੇ ਸਤਿਗੁਰੂ ਮਹਾਰਾਜ ਨੇ ਲਾਉਣਾ ਵਾ, ਬੰਦੂਕ ਦੀ ਪਰਖ ਕਰਨੀ ਆ। ਪਰ ਦੇਖੋ, ਜਿਨ੍ਹਾਂ ਨੂੰ ਡੱਲਾ ਕਹਿੰਦਾ ਸੀ ਬਹੁਤ ਵੀਰ ਬਹਾਦਰ ਨੌਜਵਾਨ ਆ ਮੇਰੇ ਕੋਲੇ, ਉਹਨਾਂ ਦੇ ਵਿੱਚੋਂ ਇੱਕ ਵੀ ਐਸਾ ਨੌਜਵਾਨ ਨਾ ਨਿਕਲਿਆ ਬਾਹਰ, ਕਿਸੇ ਨੇ ਹੱਥ ਨਹੀਂ ਖੜਾ ਕੀਤਾ। ਸਗੋਂ ਸਭ ਨੇ ਅੱਗੋਂ ਉੱਤਰ ਦਿੱਤਾ, ਮੈਦਾਨੇ ਜੰਗ ਦੇ ਵਿੱਚ ਤਾਂ ਲੜ ਕੇ ਮਰਿਆ ਜਾ ਸਕਦਾ, ਪਰ ਇਸ ਤਰ੍ਹਾਂ ਗੋਲੀ ਅੱਗੇ ਖੜ ਕੇ ਮਰਨਾ ਔਖਾ ਵਾ, ਮਰਿਆ ਨਹੀਂ ਜਾ ਸਕਦਾ। ਟਕੇ ਵਰਗਾ ਕੋਰਾ ਉੱਤਰ ਸੁਣ ਕੇ ਭਾਈ ਡੱਲਾ ਬਹੁਤ ਹੈਰਾਨ ਹੋਇਆ, ਸ਼ਰਮਿੰਦਾ ਹੋਇਆ ਗੁਰਮੁਖ ਪਿਆਰਿਓ, ਤੇ ਸਤਿਗੁਰੂ ਮਹਾਰਾਜ ਜੀ ਦੇ ਕੋਲ ਆ ਗਿਆ। ਸਾਹਿਬਾਂ ਨੇ ਪੁੱਛਿਆ, ਕਿਉਂ ਭਾਈ ਡੱਲੇ, ਕੀ ਗੱਲ ਹੈ, ਉਧਰੋਂ ਹੋ ਆਏ ਹੋ, ਕੋਈ ਜਵਾਨ ਤੁਸਾਂ ਦੇ ਨਾਲ ਨਹੀਂ ਆਇਆ, ਕਿੱਧਰ ਗਏ ਤੇਰੇ ਜਵਾਨ? ਸਾਹਿਬਾਂ ਦਾ ਉੱਤਰ ਸੁਣ ਕੇ ਸ਼ਰਮਿੰਦਾ ਹੋ ਗਿਆ। ਭਾਈ ਡੱਲਾ ਕਹਿਣ ਲੱਗਾ, ਮਹਾਰਾਜ ਜੀ, ਇਸ ਤਰ੍ਹਾਂ ਕੋਈ ਜਵਾਨ ਵਿਅਰਥ ਮਰਨ ਵਾਸਤੇ ਤਿਆਰ ਨਹੀਂ ਹੈਗਾ। ਜੋ ਬਰਾੜਾਂ ਦੀ ਜੀ ਤੁਸੀਂ ਬਹਾਦਰੀ ਵੇਖਣੀ ਆ ਨਾ, ਕਿਸੇ ਦੁਸ਼ਮਣ ਦੇ ਨਾਲ ਦੇਖੋ ਜੀ। ਇਹ ਜਿਹੜੇ ਮੇਰੇ ਵੀਰ ਬਹਾਦਰ ਹਨ, ਇਹ ਜੰਗ ਦੇ ਮੈਦਾਨ ਦੇ ਵਿੱਚ ਲੜ ਕੇ ਮਰਨਾ ਪਸੰਦ ਕਰਦੇ ਆ, ਇਸ ਤਰ੍ਹਾਂ ਨਹੀਂ। ਮਹਾਰਾਜ ਮੁਸਕਰਾਏ, ਕਹਿਣ ਲੱਗੇ, ਦੇਖੋ ਭਾਈ ਡੱਲਾ ਜੀ, ਬੜੀਆਂ ਭੋਲੀਆਂ ਗੱਲਾਂ ਕਰਦੇ ਹੋ। ਜਿਸ ਨੇ ਕਿਸੇ ਦੇ ਹੁਕਮ ਨੂੰ ਮੰਨ ਕੇ ਮਰਨਾ ਹੋਵੇ, ਉਹ ਕਦੇ ਵੇਲਾ ਵਕਤ ਜਾਂ ਲੜਾਈ ਦਾ ਮੈਦਾਨ ਨਹੀਂ ਵੇਖਦਾ ਹੁੰਦਾ। ਇਹ ਤੁਹਾਡੀ ਭੁੱਲ ਆ। ਮਤਲਬ ਤਾਂ ਇਹ ਹੋਇਆ ਕਿ ਇਹ ਜਵਾਨ ਤੇਰੇ ਆਖੇ ਨਹੀਂ ਲੱਗਦੇ, ਤੇਰਾ ਹੁਕਮ ਹੀ ਨਹੀਂ ਮੰਨਦੇ। ਹੋ ਸਕਦਾ ਹੈ ਦੁਸ਼ਮਣ ਦੇ ਆਉਣ ਤੇ ਵੀ ਇਹ ਧੋਖਾ ਦੇ ਜਾਣ। ਤੂੰ ਇਹਨਾਂ ਨੌਜਵਾਨਾਂ ਤੇ ਮਾਣ ਕਰਦੇ ਸੀ ਤੁਸਾਂ, ਚਲੋ ਜੇ ਉਹ ਆਖੇ ਨਹੀਂ ਲੱਗਦੇ ਨਾ ਸਹੀ, ਤੂੰ ਆਪ ਹੀ ਅੱਗੇ ਖੜੋ। ਮਹਾਰਾਜ ਜੀ ਨੇ ਆਖਿਆ, ਬਥੇਰਾ ਚਿਰ ਜੀ ਲਿਆ, ਹੁਣ ਕੀ ਜਿਉਂ ਕੇ ਕਰਨਾ, ਆਓ ਅੱਗੇ ਆਓ। ਹੁਣ ਨੌਜਵਾਨਾਂ ਦੀ ਗੱਲ ਛੱਡੋ, ਆਪਣੇ ਬਹਾਦਰਾਂ ਦੀ ਗੱਲ ਛੱਡੋ, ਭਾਈ ਡੱਲਾ ਜੀ ਨੂੰ ਕਿਹਾ ਤੁਸੀਂ ਅੱਗੇ ਆਓ। ਇਹ ਸੁਣ ਕੇ ਡੱਲੇ ਦਾ ਨਾ ਲਹੂ ਸੁੱਕ ਗਿਆ ਗੁਰਮੁਖ ਪਿਆਰਿਓ, ਸਿਰ ਚਕਰਾਉਣ ਲੱਗ ਗਿਆ, ਮੌਤ ਕੋਲੋਂ ਡਰ ਗਿਆ, ਧੀਆਂ ਪੁੱਤਰਾਂ ਨਾਰੀ ਰਾਜ ਕਿਲਾ ਸਭ ਕੁਝ ਅੱਖਾਂ ਅੱਗੇ ਆ ਗਿਆ। ਇਹ ਚੀਜ਼ਾਂ ਛੱਡਣੀਆਂ ਸੌਖੀਆਂ ਨਹੀਂ ਨਾ ਹੁੰਦੀਆਂ, ਕੋਈ ਕੋਈ ਛੱਡ ਸਕਦਾ। ਇਹ ਮਾਇਆ ਤੇ ਮਮਤਾ ਨੇ ਜੀਵਨ ਨੂੰ ਬਹੁਤ ਪਿਆਰਾ ਬਣਾ ਦਿੱਤਾ ਸੀ, ਮੋਹ ਦੀਆਂ ਤੰਦਾਂ ਸੀਗੀਆਂ। ਉਹਨੇ ਕੰਬਦੀ ਤੇ ਥਥਲਾਂਦੀ ਹੋਈ ਜ਼ਬਾਨ ਦੇ ਨਾਲ ਆਖਿਆ, ਮਹਾਰਾਜ ਇਹ ਆਪ ਜੀ ਦਾ ਕੀ ਚੋਜ ਹੈ? ਸੱਚੇ ਪਾਤਸ਼ਾਹ, ਮੈਨੂੰ ਸਮਝ ਨਹੀਂ ਆਉਂਦੀ। ਅਜੇ ਤਾਂ ਆਪ ਜੀ ਦੀ ਮੈਂ ਸਹਾਇਤਾ ਕਰਨੀ ਆ, ਮੈਂ ਤਾਂ ਆਪ ਜੀ ਦੀ ਮਦਦ ਕਰਨੀ ਆ। ਮੇਰੇ ਪੁੱਤਰ ਅਜੇ ਬੱਚਿਆਂ ਦੇ ਰੂਪ ਵਿੱਚ ਆ, ਮੈਨੂੰ ਹੀ ਗੋਲੀ ਦਾ ਨਿਸ਼ਾਨਾ ਬਣਾਉਣ ਲੱਗੇ ਹੋ। ਸੁਣ ਕੇ ਨਾ ਕਲਗੀਧਰ ਮਹਾਰਾਜ ਬਹੁਤ ਹੱਸੇ। ਹੱਸ ਕੇ ਮਹਾਰਾਜ ਸਾਹਿਬਾਂ ਨੇ ਬਚਨ ਕੀਤਾ, ਚੰਗਾ ਡੱਲਿਆ, ਫਿਰ ਤੂੰ ਇੱਥੇ ਹੀ ਰੁਕ, ਅਸੀਂ ਆਪਣੇ ਕਿਸੇ ਸਿੱਖ ਨੂੰ ਸੱਦ ਲੈਂਦੇ ਹਾਂ। ਇਹ ਆਖ ਕੇ ਕਲਗੀਧਰ ਪਿਤਾ ਜੀ ਨੇ ਸੇਵਾਦਾਰਾਂ ਨੂੰ ਭੇਜਿਆ ਵੀ ਜਾਓ ਲੰਗਰ ਦੇ ਵੱਲ ਜਾਓ, ਆਖੋ ਸਤਿਗੁਰੂ ਜੀ ਨੂੰ ਇੱਕ ਸਿੱਖ ਦੀ ਲੋੜ ਹੈ ਜਿਹੜਾ ਹੁਣੇ ਮਰਨਾ ਚਾਹੁੰਦਾ ਹੋਵੇ।
ਸੇਵਾਦਾਰ ਗਿਆ, ਆਵਾਜ਼ ਦਿੱਤੀ ਆ, ਹਾਕ ਦਿੱਤੀ ਆ। ਪਹਿਲੀ ਹਾਕ ਦੋਹਾਂ ਪਿਓ ਪੁੱਤਰਾਂ ਨੇ ਸੁਣੀ ਆ। ਉੱਥੇ ਪਿਓ ਪੁੱਤਰ ਸੀਗੇ, ਉਹਨਾਂ ਨੂੰ ਕੰਨਾਂ ਦੇ ਵਿੱਚ ਆਵਾਜ਼ ਪਈ ਆ। ਸੁਣਦਿਆਂ ਸਾਰ ਹੀ ਨੱਠ ਕੇ ਆ ਗਏ ਆ। ਉਹਨਾਂ ਦੇ ਪਿੱਛੇ 20-25 ਹੋਰ ਸਿੱਖ ਆ। ਸਭ ਨੇ ਵਾਰੀ-ਵਾਰੀ ਆਖਿਆ, ਮਹਾਰਾਜ ਮੈਂ ਮਰਨ ਨੂੰ ਤਿਆਰ ਹਾਂ, ਮੈਂ ਮਰਨ ਨੂੰ ਤਿਆਰ ਹਾਂ, ਗੋਲੀ ਦਾ ਨਿਸ਼ਾਨਾ ਮੈਨੂੰ ਬਣਾਓ। ਜਦੋਂ ਸਾਰਿਆਂ ਨੂੰ ਪਤਾ ਲੱਗਾ ਨਾ ਵੀ ਮਹਾਰਾਜ ਨੇ ਬੰਦੂਕ ਦੀ ਪਰਖ ਕਰਨੀ ਆ, ਕਿਸੇ ਸਿੱਖ ਦੀ ਲੋੜ, ਸਾਰੇ ਆ ਕੇ ਇਹੀ ਗੱਲ ਕਹਿਣ ਲੱਗੇ, ਗੋਲੀ ਦਾ ਨਿਸ਼ਾਨਾ ਸਾਨੂੰ ਬਣਾ ਦੇ। ਮੈਂ ਸਭ ਤੋਂ ਪਹਿਲਾਂ ਹੁਕਮ ਸੁਣਿਆ, ਹੱਕ ਮੇਰਾ ਵਾ। ਦੂਜਾ ਕਹੇ ਨਹੀਂ ਹੱਕ ਮੇਰਾ। ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਨਹੀਂ ਭਾਈ, ਸਭ ਤੋਂ ਪਹਿਲਾਂ ਇਹ ਦੋ ਸਿੰਘ ਆਏ ਆ, ਇਹਨਾਂ ਦਾ ਹੱਕ ਆ, ਇਹੀ ਮਰਨਗੇ। ਸਾਹਿਬਾ ਦਾ ਹੁਕਮ ਸੁਣ ਕੇ ਬਾਕੀ ਦੇ ਸਿੱਖ ਪਿੱਛੇ ਹੋ ਗਏ ਆ। ਦੋਵੇਂ ਪਿਓ ਪੁੱਤਰ ਝਗੜਨ ਲੱਗੇ। ਪਿਓ ਆਖੇ ਪਹਿਲਾਂ ਮੈਂ ਸੁਣਿਆ ਸੀ, ਮੇਰਾ ਹੱਕ ਆ। ਤੇ ਪਿਤਾ ਨੇ ਆਖਿਆ ਕਿ ਮੇਰਾ ਇਹ ਕੰਮ ਆ, ਪਹਿਲਾ ਸ਼ਹੀਦ ਹੋਣਾ, ਮੈਂ ਤੇਰਾ ਪਿਤਾ ਵਾਂ, ਮੈਨੂੰ ਇੱਕ ਗੱਫਾ ਪ੍ਰਾਪਤ ਕਰਨ ਦੇ, ਤੂੰ ਅਜੇ ਜਵਾਨੀ ਮਾਨਣੀ ਹੈ। ਪੁੱਤਰ ਨੇ ਅੱਗੋਂ ਉੱਤਰ ਦਿੱਤਾ, ਨਹੀਂ, ਇਹ ਕਦੇ ਨਹੀਂ ਹੋ ਸਕਦਾ। ਬਾਪ ਦੇ ਜਿਉਂਦੇ ਜੀ ਪੁੱਤਰ ਦਾ ਧਰਮ ਹੁੰਦਾ ਉਹ ਠੰਡ ਤੱਤ ਨੂੰ ਝੱਲੇ। ਮੈਂ ਮਰਦਾ ਹਾਂ, ਮੈਂ ਗੁਰੂ ਮਹਾਰਾਜ ਦੀ ਗੋਲੀ ਦਾ ਨਿਸ਼ਾਨਾ ਬਣਾਂਗਾ, ਤੁਸੀਂ ਇੱਥੇ ਬੈਠੋ। ਇਵੇਂ ਦੋਵਾਂ ਦੀ ਲੜਾਈ ਹੁੰਦੀ ਰਹੀ। ਉਹਨਾਂ ਦੀ ਲੜਾਈ ਨੂੰ ਵੇਖ ਕੇ ਭਾਈ ਡੱਲਾ ਬਹੁਤ ਹੀ ਸ਼ਰਮਿੰਦਾ ਹੋ ਗਿਆ। ਭਾਈ ਡੱਲੇ ਦੇ ਆਦਮੀ ਉੱਥੇ ਜਦੋਂ ਆਏ ਆ ਨਾ, ਉਹਨਾਂ ਨੇ ਵੀ ਦੇਖਿਆ ਸਤਿਗੁਰੂ ਮਹਾਰਾਜ ਕਿੰਨੇ ਸਮਰੱਥ ਹਨ ਤੇ ਗੁਰੂ ਜੀ ਸੱਚੇ ਪਾਤਸ਼ਾਹ ਜੀ ਦੇ ਸਿੱਖ ਕਿੰਨਾ ਉਹਨਾਂ ਦੇ ਵਿੱਚ ਬਹਾਦਰੀ ਆ, ਵੀਰ ਰਸ ਆ, ਜਜ਼ਬਾ ਵਾ, ਕਿੰਨਾ ਪ੍ਰੇਮ ਆ ਇਹਨਾਂ ਨੂੰ ਗੁਰੂ ਦੇ ਨਾਲ। ਆਪ ਸ਼ਰਮਿੰਦੇ ਹੋ ਗਏ, ਧਰਤੀ ਵੇਲ ਨਹੀਂ ਸੀ ਦਿੰਦੀ। ਡੱਲਾ ਜ਼ਮੀਨ ਦੇ ਵੱਲ ਹੀ ਨੀਵੀਂ ਪਾਈ ਹੋਈ ਆ। ਭਾਈ ਡੱਲਾ ਜੀ ਉਹ ਜ਼ਮੀਨ ਵੱਲ ਹੀ ਵੇਖੀ ਜਾਂਦੇ ਆ। ਪਿਓ ਪੁੱਤਰ ਦਾ ਫੈਸਲਾ ਨਾ ਹੋ ਸਕਿਆ। ਉਹ ਕਹਿਣ ਮੈਂ ਮਰਾਂਗਾ, ਦੂਜਾ ਕਹੇ ਮੈਂ। ਇੱਕ ਦੂਜੇ ਨਾਲੋਂ ਵੱਧ ਵੱਧ ਕੇ ਮਰਨ ਨੂੰ ਤਿਆਰ ਸੀਗੇ। ਸਤਿਗੁਰੂ ਮਹਾਰਾਜ ਨੇ ਹੁਕਮ ਕੀਤਾ, ਅੱਛਾ ਫਿਰ ਦੋਵੇਂ ਹੀ ਖਲੋਵੋ, ਗੋਲੀ ਦੋਵਾਂ ਦੇ ਵਿੱਚੋਂ ਹੀ ਲੰਘੇਗੀ। ਅੱਗੇ ਪਿਓ ਖੜਿਆ, ਪਿੱਛੇ ਪੁੱਤਰ, ਦੋਹਾਂ ਦੇ ਇਸ ਕੌਤਕ ਨੂੰ ਸਾਰਿਆਂ ਨੇ ਉੱਥੇ ਤੱਕਿਆ ਜੀ। ਸਾਹਿਬਾਂ ਨੂੰ ਸਿੱਖ ਪੁੱਤਰਾਂ ਨਾਲੋਂ ਵੱਧ ਪਿਆਰੇ ਸੀਗੇ, ਭਲਾ ਉਹ ਕਿਵੇਂ ਉਹਨਾਂ ਨੂੰ ਗੋਲੀ ਮਾਰ ਸਕਦੇ ਸੀ? ਇਹ ਤਾਂ ਉਹਨਾਂ ਦਾ ਇੱਕ ਚੋਜ ਸੀਗਾ। ਇਹ ਤਾਂ ਭਾਈ ਡੱਲਾ ਜੀ ਨੂੰ ਸਮਝਾਉਣ ਮਾਤਰ ਮਹਾਰਾਜ ਨੇ ਚੋਜੀ ਮੇਰੇ ਗੋਬਿੰਦਾ ਇੱਕ ਚੋਜ ਕੀਤਾ। ਉਹਨਾਂ ਨੇ ਤਾਂ ਭਾਈ ਡੱਲੇ ਜੀ ਨੂੰ ਦੱਸਣਾ ਸੀਗਾ ਵੀ ਸਿੱਖੀ ਕੀ ਹੁੰਦੀ ਆ, ਵੀ ਗੱਲਾਂ ਕਰਨੀਆਂ ਸਿੱਖੀ ਨਹੀਂ ਹੁੰਦੀ। ਇਹ ਗੱਲਾਂ ਬਾਤਾਂ ਦੇ ਨਾਲ ਤਾਂ ਬਹੁਤ ਲੋਕ ਵੱਡੇ ਬਣ ਜਾਣਗੇ, ਸਿੱਖੀ ਨਾ ਕਮਾਉਣੀ ਬੜੀ ਔਖੀ ਹੈ। ਸਾਹਿਬਾਂ ਨੇ ਬੰਦੂਕ ਨੂੰ ਤਿਆਰ ਕੀਤਾ, ਨਿਸ਼ਾਨਾ ਲਿਆ, ਘੋੜਾ ਨੱਪਿਆ, ਪਰ ਗੋਲੀ ਪਿਤਾ ਤੇ ਪੁੱਤਰ ਦੇ ਉੱਪਰੋਂ ਦੀ ਟਪਾਤੀ ਆ, ਨਿਸ਼ਾਨਾ ਨਹੀਂ ਲਾਇਆ, ਸਿੰਘ ਬਚ ਗਏ ਆ। ਇਹ ਕੌਤਕ ਨੂੰ ਕਰਕੇ ਸਤਿਗੁਰੂ ਮਹਾਰਾਜ ਭਾਈ ਡੱਲੇ ਨੂੰ ਕਹਿਣ ਲੱਗੇ, ਭਾਈ ਡੱਲਿਆ ਐਵੇਂ ਦਿਲ ਛੱਡ ਗਿਆ, ਅਸੀਂ ਤਾਂ ਤੇਰੀ ਪਰਖ ਲੈਣ ਵਾਸਤੇ ਯਤਨ ਕੀਤਾ ਸੀਗਾ, ਪਰ ਤੂੰ ਜੀਵਨ ਦੇ ਨਿਸ਼ਾਨੇ ਨੂੰ ਅਜੇ ਸਮਝ ਨਹੀਂ ਸਕਿਆ ਤੇ ਨਾ ਹੀ ਤੂੰ ਸਿੱਖੀ ਨੂੰ ਸਮਝਿਆ ਹੈ, ਨਾ ਸਿੱਖਾਂ ਨੂੰ, ਨਾ ਸਿੰਘਾਂ ਨੂੰ।
ਫਿਰ ਸਤਿਗੁਰੂ ਮਹਾਰਾਜ ਨੇ ਸਮਝਾਇਆ, ਸਿੱਖੀ ਪਿਆਰ ਹੁੰਦੀ ਆ ਤੇ ਪਿਆਰ ਦੇ ਵਿੱਚ ਨਾ ਮੌਤ ਦਾ ਡਰ ਨਹੀਂ ਹੁੰਦਾ। ਇਹ ਦੁਨੀਆ ਇੱਕ ਮੁਸਾਫਰਖਾਨਾ ਸਰਾਂ ਹੈ, ਇਹਦੇ ਵਿੱਚ ਮੁਸਾਫਰ ਆਉਂਦੇ ਆ, ਚਲੇ ਜਾਂਦੇ ਆ, ਇਹਨੂੰ ਕਦੇ ਵੀ ਆਪਣਾ ਘਰ ਨਹੀਂ ਸਮਝਣਾ ਚਾਹੀਦਾ। ਤੇ ਮਹਾਰਾਜ ਨੇ ਆਖਿਆ, ਜਿਹਦੇ ਨਾਲ ਪਿਆਰ ਹੋਵੇ ਸਾਡਾ, ਉਹਦੇ ਤੋਂ ਕੁਰਬਾਨ ਹੁੰਦਿਆਂ ਹੋਇਆਂ ਡਰਨਾ ਚਾਹੀਦਾ ਕਿ ਨਹੀਂ ਡਰਨਾ ਚਾਹੀਦਾ? ਗੁਰੂ ਸਾਹਿਬ ਜੀ ਨੇ ਆਖਿਆ, ਤੁਸੀਂ ਕਹਿੰਦੇ ਸੀ ਸਾਨੂੰ ਆਖਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨਾ ਹੁੰਦੀ, ਅਨੰਦਪੁਰ ਸਾਹਿਬ ਦਾ ਕਿਲ੍ਹਾ ਨਾ ਛੱਡਣਾ ਪੈਂਦਾ ਜੇ ਅਸੀਂ ਆ ਜਾਂਦੇ। ਮਹਾਰਾਜ ਨੇ ਆਖਿਆ, ਇਹ ਤਾਂ ਹੁਕਮ ਦੇ ਵਿੱਚ ਹੋਇਆ, ਸਾਡੇ ਸਿੰਘਾਂ ਨੇ ਉੱਥੇ ਸ਼ਹਾਦਤ ਪਾਈ ਆ ਅਨੰਦਪੁਰ ਸਾਹਿਬ ਦੀ ਜੰਗ ਵਿੱਚ। ਮਹਾਰਾਜ ਨੇ ਆਖਿਆ, ਉਹਨਾਂ ਨੂੰ ਜਾਨ ਨਹੀਂ, ਸਿੱਖੀ ਪਿਆਰੀ ਸੀ। ਜਦੋਂ ਇਹੋ ਜਿਹੇ ਬਚਨ ਸੁਣੇ, ਡੱਲਾ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਤੇ ਡਿੱਗ ਪਿਆ, ਰੋ ਰੋ ਕੇ ਉਹਨੇ ਖਿਮਾ ਮੰਗੀ ਆ, ਬੇਨਤੀ ਕੀਤੀ, ਮਹਾਰਾਜ ਮੈਂ ਭੁੱਲਿਆ, ਪਰ ਇਹ ਭੁੱਲ ਤਾਂ ਹੋਈ ਕਿ ਮੈਂ ਆਪ ਜੀ ਦਾ ਅੰਮ੍ਰਿਤ ਨਹੀਂ ਸੀ ਛਕਿਆ, ਹੁਣ ਮੈਨੂੰ ਅੰਮ੍ਰਿਤ ਛਕਾਵੋ, ਆਪਣਾ ਸਿੰਘ ਬਣਾ ਲਓ ਮਹਾਰਾਜ। ਫਿਰ ਮਹਾਰਾਜ ਨੇ ਆਖਿਆ, ਬਿਲਕੁਲ ਇਹ ਅੰਮ੍ਰਿਤ ਜਿਹੜਾ ਛਕਣਾ ਬਹੁਤ ਜ਼ਿਆਦਾ ਜ਼ਰੂਰੀ ਆ। ਸਤਿਗੁਰੂ ਮਹਾਰਾਜ ਨੇ ਫਿਰ ਭਾਈ ਡੱਲੇ ਜੀ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਆ। ਅੰਮ੍ਰਿਤ ਛਕਾ ਕੇ ਮਹਾਰਾਜ ਨੇ ਆਖਿਆ, ਤੁਸੀਂ ਸਿੰਘ ਸਜੋਗੇ ਹੁਣ। ਤਾਂ ਇਹ ਸਾਰੀ ਜੋ ਵੀ ਆਪ ਜੀ ਨੇ ਕਥਾ ਸੁਣੀ ਆ, ਇਹਦੇ ਵਿੱਚ ਅੱਜ ਵੀ ਆਪਾਂ ਇਹ ਨਹੀਂ ਕਿ ਇਤਿਹਾਸ ਵਿੱਚ ਹੀ, ਅੱਜ ਵੀ ਬਹੁਤ ਜਾਣੇ ਡੀਂਗਾਂ ਮਾਰਦੇ ਆ, ਅਸੀਂ ਇਸ ਤਰ੍ਹਾਂ ਕਰ ਦਾਂਗੇ, ਪਰ ਜਦੋਂ ਲੋੜ ਪੈਂਦੀ ਆ ਉਦੋਂ ਫਿਰ ਭੱਜ ਜਾਂਦੇ ਆ ਮੈਦਾਨ ਛੱਡ ਕੇ। ਤਾਂ ਗੁਰੂ ਮਹਾਰਾਜ ਨੇ ਗੱਲਾਂ ਨੂੰ ਸਿੱਖੀ ਨਹੀਂ ਕਿਹਾ ਸੀ, ਗੱਲੀਂ ਜੋਗ ਨਾ ਹੋਈ, ਪ੍ਰੀਤਮ ਕੈ ਦੇਸ਼ ਕੈਸੈ ਬਾਤਨ ਸਹਿ ਜਾਈਏ, ਵੀ ਗੱਲਾਂ ਬਾਤਾਂ ਨਾਲ ਪ੍ਰੀਤਮ ਦੇ ਦੇਸ਼ ਨਹੀਂ ਜਾਇਆ ਜਾ ਸਕਦਾ। ਤਾਂ ਇਹ ਚੀਜ਼ਾਂ ਜਿਹੜੀਆਂ ਇਤਿਹਾਸ ਵਿੱਚੋਂ ਆਪਾਂ ਨੂੰ ਪਤਾ ਲੱਗਦੀਆਂ ਕਿ ਡੀਂਗਾਂ ਮਾਰਨ ਵਾਲੇ ਪਹਿਲਾਂ ਵੀ ਹੋਏ ਆ, ਅੱਜ ਵੀ ਹੋਏ ਆ। ਤਾਂ ਇਹ ਸਾਨੂੰ ਚੀਜ਼ਾਂ ਛੱਡਣੀਆਂ ਚਾਹੀਦੀਆਂ। ਜਿਸ ਤਰ੍ਹਾਂ ਉਹ ਪਿਤਾ ਤੇ ਪੁੱਤਰ ਤੇ ਹੋਰ ਸਿੱਖਾਂ ਨੇ ਆਖਿਆ, ਮਹਾਰਾਜ ਅਸੀਂ ਤਿਆਰ ਆਪ ਜੀ ਦੀ ਗੋਲੀ ਦਾ ਨਿਸ਼ਾਨਾ ਬਣਨ ਨੂੰ, ਸਿੱਖੀ ਦਾ ਜਿਹੜਾ ਪੱਧਰ ਹੈ, ਮਹਾਰਾਜ ਨਾਲ ਜਿਹੜਾ ਪਿਆਰ ਆ, ਇਸ ਤਰ੍ਹਾਂ ਸਾਨੂੰ ਬਣਾਉਣਾ ਚਾਹੀਦਾ। ਤੇ ਉਹਨਾਂ ਦੇ ਜਿਹੜੇ ਬਚਨ ਆ ਉਹਨਾਂ ਨੂੰ ਮੰਨ ਕੇ ਹੀ ਸਾਡੇ ਜੀਵਨ ਦੇ ਵਿੱਚ ਪਕਿਆਈ ਆਉਣੀ ਆ, ਜੀਵਨ ਸੁਖਾਲਾ ਹੋਵੇਗਾ, ਮਨ ਸ਼ਾਂਤ ਹੋਵੇਗਾ, ਗੁਰੂ ਵਾਲੇ ਬਣੀਏ ਅਸੀਂ, ਸਿੰਘ ਸਜੀਏ। ਇਹੀ ਇਹ sakhi ਵਿੱਚੋਂ ਸਾਨੂੰ ਸਿੱਖਿਆ ਮਿਲਦੀ ਆ। ਗੱਲਾਂ ਬਾਤਾਂ ਦੇ ਨਾਲ ਤਾਂ ਬਹੁਤ ਜਾਣੇ ਵੱਡੇ ਬਣਨ ਨੂੰ ਫਿਰਦੇ ਆ, ਬਾਤਨ ਹੀ ਅਸਮਾਨ ਗਿਰਾਵੇ। ਗੱਲਾਂ ਬਾਤਾਂ ਦੇ ਨਾਲ ਅਸਮਾਨ ਨੂੰ ਥੱਲੇ ਲਾਹੁਣ ਵਾਲੇ ਵੀ ਹੈਗੇ ਆ, ਪਰ ਐਸੇ ਲੋਗਣ ਸਿਉਂ ਕਿਆ ਕਹੀਐ, ਇਹਨਾਂ ਲੋਕਾਂ ਨੂੰ ਆਪਾਂ ਕੀ ਕਹੀਏ, ਇਹਨਾਂ ਤੋਂ ਸਦਾ ਹੀ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ, ਜਿਹੜੇ ਗੱਲਾਂ ਹੀ ਕਰਦੇ ਆ, ਜਿਨ੍ਹਾਂ ਕੋਲ ਸਿੱਖੀ ਨਹੀਂ ਹੈਗੀ। ਤੇ ਇਹ ਜਿਹੜਾ ਕੌਤਕ ਕੀਤਾ ਸਤਿਗੁਰੂ ਮਹਾਰਾਜ ਨੇ ਭਾਈ ਡੱਲਾ ਜੀ ਤੇ, ਉਹ ਬਰਾੜਾਂ ਦੀ ਪਰਖ ਵਾਸਤੇ ਕੀਤਾ ਸੀਗਾ, ਜਿਨ੍ਹਾਂ ਵਿੱਚ ਬੜਾ ਮਾਣ ਸੀਗਾ, ਸਾਡੇ ਡੌਲਿਆਂ 'ਚ ਬੜੀ ਜਾਨ ਆ, ਸਾਡਾ ਸਰੀਰ ਬੜਾ ਤਕੜਾ ਹੈ, ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਪਰ ਉਹ ਸਿਰਫ ਗੱਲਾਂ ਹੀ ਕਰ ਸਕਦੇ ਸੀਗੇ। ਫਿਰ ਸਤਿਗੁਰੂ ਮਹਾਰਾਜ ਤੋਂ ਭਾਈ ਡੱਲਾ ਜੀ ਨੇ ਮਾਫੀ ਮੰਗੀ ਆ ਤੇ ਗੁਰੂ ਮਹਾਰਾਜ ਦੇ ਸਿੰਘ ਸਜ ਗਏ। ਸਾਨੂੰ ਵੀ ਜੇ ਸਾਡੇ ਤੋਂ ਭੁੱਲ ਹੋ ਜਾਵੇ, ਇਸ ਤਰ੍ਹਾਂ ਹੀ ਸਾਨੂੰ ਉਹਦਾ ਪਸ਼ਚਾਤਾਪ ਕਰਕੇ ਸਮਝ ਲੈ ਲੈਣੀ ਚਾਹੀਦੀ ਆ, ਪਿੱਛੇ ਜੋ ਹੋ ਗਿਆ ਹੋ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰਨ। ਦਾਸ ਤੋਂ katha vichar ਕਰਦੇ ਹਾਂ ਜੀ, ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਬਖਸ਼ਣਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।